ਪੰਥ ਦਾ ਭਾਰ ਹੌਲਾ ਕਰਦਾ ਜਾ ਰਿਹਾ ਹੈ, ਕਿਉਂਕਿ ਜਿਹੜਾ ਪੰਥ ਦਾ ਦਰਦੀ ਹੋਵੇ ਨਾ, ਉਹਦਾ ਪਰਿਵਾਰ ਵੀ ਪੰਥ ਵਾਸਤੇ ਬਣਿਆ ਹੁੰਦਾ, ਉਹਦੇ ਆਪਣੇ ਵਾਸਤੇ ਨਹੀਂ। ਔਰ ਦੁਨੀਆ ਦਾ ਉਹ ਸਭ ਤੋਂ ਵੱਡਾ ਅਕ੍ਰਿਤਘਨ ਇਨਸਾਨ ਹੁੰਦਾ ਹੈ ਜਿਹੜਾ ਗੁਰੂਆਂ ਦੇ ਪਾਏ ਹੋਏ ਪੂਰਨਿਆਂ ਨੂੰ ਭੁਲਾ ਦੇਵੇ। ਕਹਿੰਦੇ ਮੱਧ ਵਿੱਚ ਰਿੱਧਾ ਪਾਇ ਕੈ ਕੁੱਤੇ ਦਾ ਮਾਸ, ਧਰਿਆ ਮਾਨਸ ਖੋਪੜੀ ਤਿਸ ਮੰਦੀ ਵਾਸ। ਕਹਿਣ ਲੱਗੇ ਇੱਕ ਔਰਤ ਸੀ, ਉਸ ਔਰਤ ਨੇ ਨਾ ਇੱਕ ਕੁੱਤੇ ਦਾ ਮਾਸ ਉਹਨੂੰ ਸ਼ਰਾਬ ਦੇ ਵਿੱਚ ਰਿੰਨ੍ਹਿਆ। ਸੰਗਤ ਜੀ ਧਿਆਨ ਦਿਓ ਕਿ ਅਕ੍ਰਿਤਘਨ ਇਨਸਾਨ ਦੀ ਕੀ ਨਿਸ਼ਾਨੀ ਹੈ। ਸਿਰਫ 6 ਮਿੰਟ ਮੈਂ ਲਾ ਕੇ ਪੂਰੇ 10:30 ਵਜੇ ਇਹਨਾਂ ਦਾ ਸਮਾਂ ਹੈ। ਕਹਿੰਦੇ ਅਕ੍ਰਿਤਘਨ ਵਿਅਕਤੀ ਉਹ ਹੈ, ਉਸ ਔਰਤ ਨੇ ਇੱਕ ਮਾਸ ਨੂੰ ਇੱਕ ਸ਼ਰਾਬ ਦੇ ਵਿੱਚ ਰਿੰਨ੍ਹਿਆ, ਉਹਦੇ ਵਿੱਚੋਂ ਬਹੁਤ ਮਾੜੀ ਮੁਸ਼ਕ ਆ ਰਹੀ ਹੈ। ਮੱਧ ਵਿੱਚ ਰਿੱਧਾ ਪਾਇ ਕੈ ਕੁੱਤੇ ਦਾ ਮਾਸ, ਧਰਿਆ ਮਾਨਸ ਖੋਪੜੀ, ਇੱਕ ਮਰੇ ਹੋਏ ਮਨੁੱਖ ਦੀ ਖੋਪੜੀ ਲਿਆਂਦੀ, ਉਸ ਖੋਪੜੀ ਦੇ ਵਿੱਚ ਉਸ ਮਾਸ ਨੂੰ ਪਾਇਆ, ਤਿਸ ਮੰਦੀ ਵਾਸ। ਕਹਿਣ ਲੱਗੀ ਉਹਦੇ ਵਿੱਚੋਂ ਬਹੁਤ ਗੰਦੀ ਬਦਬੂ ਆ ਰਹੀ ਹੈ। ਧਰਿਆ ਮਾਨਸ ਖੋਪੜੀ ਤਿਸ ਮੰਦੀ ਵਾਸ, ਰਤੂ ਭਰਿਆ ਕੱਪੜਾ ਕਰ ਕੱਜਣ ਤਾਸ। ਕਹਿਣ ਲੱਗੇ ਖੂਨ ਦੇ ਨਾਲ ਲਿਬੜੇ ਹੋਏ ਕੱਪੜੇ ਦੇ ਨਾਲ ਉਸ ਔਰਤ ਨੇ ਉਸ ਮਾਸ ਨੂੰ ਢੱਕਿਆ। ਰਤੂ ਭਰਿਆ ਕੱਪੜਾ ਕਰ ਕੱਜਣ ਤਾਸ, ਢੱਕ ਲੈ ਚੱਲੀ ਚੂਹੜੀ ਕਰ ਭੋਗ ਬਿਲਾਸ। ਆਖ ਸੁਣਾਏ ਪੁੱਛਿਆ ਲਾਹੈ ਵਿਸ਼ਵਾਸ। ਕਹਿਣ ਲੱਗੇ ਕਿਸੇ ਸਿਆਣੇ ਵਿਅਕਤੀ ਨੇ ਪੁੱਛਿਆ, ਕਹਿਣ ਲੱਗੇ ਕੀ ਹੈ? ਕਹਿਣ ਲੱਗੀ ਕੁੱਤੇ ਦਾ ਮਾਸ। ਕਹਿਣ ਲੱਗੇ ਕਾਹਦੇ ਚ ਰੱਖਿਆ? ਕਹਿਣ ਲੱਗੀ ਮਨੁੱਖ ਦੀ ਖੋਪੜੀ ਚ ਰੱਖਿਆ, ਖੋਪੜੀ ਚ। ਕਹਿਣ ਲੱਗੇ ਕਾਹਦੇ ਚ ਰਚਾਇਆ? ਕਹਿਣ ਲੱਗੀ ਸ਼ਰਾਬ ਚ ਰਚਾਇਆ। ਕਹਿਣ ਲੱਗੇ ਮੁਸ਼ਕ ਬਹੁਤ ਗੰਦੀ ਹੈ। ਕਹਿਣ ਲੱਗੇ ਇਸ ਮਾਸ ਦੇ ਵਿੱਚ ਕਿਹੜੀ ਖਾਸੀਅਤ ਹੈ ਕਿ ਤੂੰ ਇਹਨੂੰ ਢੱਕ ਕੇ ਲੈ ਕੇ ਜਾ ਰਹੀ ਹੈ? ਉਹਨੇ ਅੱਗੋਂ ਜਵਾਬ ਦਿੱਤਾ, ਕਹਿਣ ਲੱਗੀ ਨਦਰੀ ਪਵੈ ਅਕ੍ਰਿਤ ਘਨ। ਕਹਿਣ ਲੱਗੀ ਇਸ ਮਾਸ ਨੂੰ ਮੈਂ ਢੱਕ ਕੇ ਇਸ ਕਰਕੇ ਲੈ ਕੇ ਜਾ ਰਹੀ ਹਾਂ, ਜੇ ਕਿਸੇ ਅਕ੍ਰਿਤ ਘਨ ਵਿਅਕਤੀ ਦੀ ਇਸ ਮਾਸ ਦੇ ਉੱਪਰ ਨਜ਼ਰ ਪੈ ਗਈ, ਇਹ ਮੇਰੇ ਖਾਣ ਦੇ ਲਾਇਕ ਨਹੀਂ ਰਹੇਗਾ। ਆਖੋ ਸਤਨਾਮ ਸ਼੍ਰੀ। ਉਸ ਔਰਤ ਨੇ ਅਕ੍ਰਿਤ ਘਨ ਵਿਅਕਤੀ ਨੂੰ ਇਹ ਦਰਜਾ ਦਿੱਤਾ ਹੈ। ਸੰਗਤ ਜੀ ਇੱਕੋ ਬੇਨਤੀ ਹੈ, ਜਿਸ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਪਣਾ ਆਪ, ਆਪਣੇ ਸਤਿਕਾਰਯੋਗ ਮਾਤਾ ਜੀ, 9 ਸਾਲ ਦੀ ਉਮਰ ਵਿੱਚ ਆਪਣੇ ਪਿਤਾ ਜੀ ਔਰ ਛੋਟੀਆਂ-ਛੋਟੀਆਂ ਉਮਰਾਂ ਦੇ ਆਪਣੇ ਫਰਜ਼ੰਦਾਂ ਨੂੰ ਇਸ ਪੰਥ ਦੇ ਲੇਖੇ ਲਾ ਦਿੱਤਾ। ਜਿੰਨਾ ਚਿਰ ਤੱਕ ਸਾਡੇ ਚ ਸਵਾਸ ਨੇ, ਅਸੀਂ ਰਹਿੰਦੀ ਜ਼ਿੰਦਗੀ ਤੱਕ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਕਰਜ਼ਾ ਨਹੀਂ ਉਤਾਰ ਸਕਦੇ। ਇਸ ਕਰਕੇ ਅੱਜ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਗੁਣਾਂ ਨੂੰ ਗਾਇਨ ਕਰਨਾ ਹੈ। ਹੁਣ ਸਾਡੇ ਬਹੁਤ